ਮੋਰਨੀ ਪੱਗ ਦੀ ਕਿਸੇ ਦੂਜੇ ਦੇ ਸਿਰ ਤੇ ਕਿੱਦਾਂ ਪੱਗ ਸਜਾਉਣੀ ਆ, ਸਭ ਤੋਂ ਪਹਿਲਾਂ ਪੂਣੀ ਕਰ ਲੈਣੀ ਹੈ ਜੀ। ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਲੈ ਕੇ ਆਉਣਾ ਹੈ, ਸਿਰ ਦੇ ਉੱਪਰੋਂ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਇੱਕ ਵਾਰ ਅੰਦਰ ਨੂੰ ਫੋਲਡ ਕਰਕੇ ਜੋ ਲਗਾ ਦੇਣਾ ਹੈ। ਉਸ ਤੋਂ ਬਾਅਦ ਜੋ ਪੂਣੀ ਦੇ ਖੁੱਲ੍ਹਦੇ ਪਾਸੇ ਨੇ ਉਹ ਬਿਲਕੁਲ ਥੱਲੇ, ਯਾਨੀ ਪਤਲਾ ਪਾਸਾ ਪੂਣੀ ਦਾ ਥੱਲੇ ਤੇ ਮੋਟਾ ਪਾਸਾ ਉੱਪਰ ਰੱਖ ਲੈਣਾ ਹੈ। ਸਾਹਮਣੇ ਇੱਕ ਵਾਰ ਅੰਗੂਠਾ ਲਗਾ ਕੇ ਖਿੱਚ ਕੇ ਉਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਦੂਸਰੀ ਵਾਰ ਉਂਗਲੀ ਤੇ ਦੋਨਾਂ ਅੰਗੂਠਿਆਂ ਦੀ ਉਂਗਲੀ ਤੇ ਅੰਗੂਠੇ ਦੋਨਾਂ ਦੀ ਮਦਦ ਦੇ ਨਾਲ ਦੂਰੀ ਵਾਰ ਜੋ ਲੜ ਮੋੜ ਦੇਣਾ ਹੈ। ਪੂਰੀ ਸਫਾਈ ਦੇ ਨਾਲ ਆਪਾਂ ਜੋ ਪੇਚ ਉਹ ਆਪਾਂ ਲਗਾਉਣਾ ਹੈ। ਉਸ ਤੋਂ ਬਾਅਦ ਘੁਮਾ ਕੇ ਚੰਗੀ ਤਰ੍ਹਾਂ ਬਟੇ ਕੱਢ ਕੇ ਖੁੱਲ੍ਹਦੇ ਜੋ ਲੜ ਨੇ ਪੂਣੀ ਦੇ ਥੱਲੇ ਤੇ ਬੰਦ ਪਾਸਾ ਉੱਪਰ, ਉੱਪਰ ਜੋ ਪਹਿਲਾਂ ਲੜ ਲਗਾਇਆ ਸੀ ਇਹ ਵਾਲਾ ਲੜ ਉਹਦੇ ਬਿਲਕੁਲ ਨਾਲ ਰੱਖਣਾ ਹੈ। ਥੱਲਿਓਂ ਅੱਖ ਵੱਲ ਨੂੰ ਲੜ ਨੂੰ ਖੋਲ੍ਹ ਲੈਣਾ ਹੈ। ਫਰੰਟ ਤੋਂ ਅੰਗੂਠੇ ਦੀ ਮਦਦ ਨਾਲ ਲੜ ਨੂੰ ਰੱਖ ਕੇ ਫਿਰ ਦੂਸਰੀ ਵਾਰ ਮੋੜ ਕੇ ਲੜ ਨੂੰ ਲਗਾਉਣਾ ਹੈ। ਤੇ ਜੋ ਆਪਾਂ ਇਹ ਤੀਸਰਾ ਪੇਚ ਲਗਾ ਰਹੇ ਹਾਂ ਇਹਨੂੰ ਹਲਕਾ ਜਿਹਾ ਖੋਲ੍ਹ ਦੇਣਾ ਹੈ। ਜਿੱਥੋਂ ਲੜ ਨੂੰ ਖੋਲ੍ਹਿਆ ਹੈ ਉੱਪਰਲੇ ਪਾਸੇ ਉਹਨੂੰ ਨਾਲ ਦੀ ਨਾਲ ਮੋੜਨਾ ਹੈ ਤਾਂ ਜੋ ਪੱਗ ਦੀ ਜੋ ਗੋਲਾਈ ਆ ਉਹ ਚੰਗੀ ਤਰ੍ਹਾਂ ਆ ਸਕੇ। ਉਸ ਤੋਂ ਬਾਅਦ ਪਿੱਛੋਂ ਵਟੇ ਕੱਢ ਕੇ ਫਿਰ ਬਿਲਕੁਲ ਪਹਿਲਾਂ ਤਾਂ ਨਹੀਂ ਪਿੱਛੋਂ ਹਲਕਾ ਜਿਹਾ ਮੋੜ ਕੇ ਜੋ ਪਹਿਲਾਂ ਲੜ ਲੱਗੇ ਨੇ ਉਹਨਾਂ ਦੇ ਉੱਪਰੋਂ ਬਰਾਬਰ ਕਰ ਲੈਣਾ ਹੈ। ਤੇ ਫਰੰਟ ਤੋਂ ਆ ਕੇ ਜੋ ਜਿੱਦੋਂ ਲੜ ਮੋੜਨਾ ਹੈ ਇੱਕ ਵਾਰ ਅੰਗੂਠੇ ਨਾਲ ਲੜ ਮੋੜ ਕੇ ਰੱਖ ਲੈਣਾ ਹੈ। ਉਸ ਤੋਂ ਬਾਅਦ ਜਿੰਨੀ ਵਾਰ ਮੋੜਨਾ ਹੈ ਦੂਜੀ ਗੇਰ ਤਿੰਨ ਗੇਰ ਵੀ ਮੋੜ ਸਕਦੇ ਹੋ, ਉਂਗਲੀ ਤੇ ਅੰਗੂਠੇ ਦੀ ਮਦਦ ਨਾਲ ਦੋਨਾਂ ਦੀ ਮਦਦ ਨਾਲ ਲੜ ਉਹ ਮੋੜਨਾ ਹੈ। ਉੱਪਰਲੇ ਪਾਸਿਓਂ ਤੀਸਰੇ ਲੜ ਦੇ ਬਿਲਕੁਲ ਉੱਪਰ ਰੱਖ ਕੇ ਚੌਥਾ ਲੜ ਨਾਲ ਦੀ ਨਾਲ ਮੋੜਦੇ ਨੇ ਜਾਣਾ ਹੈ। ਲੜ ਨੂੰ ਘੁਮਾ ਕੇ ਉਸ ਤੋਂ ਬਾਅਦ ਜੋ ਅਗਲਾ ਲੜ ਹੈ ਲੜ ਦੇ ਬਟੇ ਕੱਢ ਕੇ ਉਹ ਆਪਾਂ ਲਗਾ ਦੇਣਾ ਹੈ। ਮੋਟਾ ਪਾਸਾ ਪੂਣੀ ਦਾ ਉੱਪਰ ਰੱਖਣਾ ਹੈ ਤੇ ਥੱਲਿਓਂ ਲੜ ਪੂਰਾ ਖੋਲ੍ਹ ਕੇ ਜੋ ਹੈ ਉਹ ਲਗਾ ਦੇਣਾ ਹੈ। ਮੋੜਨ ਦਾ ਤਰੀਕਾ ਬਿਲਕੁਲ ਸੇਮ ਹੈ ਜੀ, ਸਾਰੇ ਜਿੰਨੇ ਵੀ ਹੁਣ ਤਾਂ ਆਪਾਂ ਬੋਲਦੇ ਹਾਂ ਸੇਮ ਇਸੇ ਤਰੀਕੇ ਦੇ ਨਾਲ ਜੋ ਪੱਗ ਉਹ ਆਪਣੇ ਜਾਂ ਕਿਸੇ ਦੇ ਆਪਾਂ ਬੰਨ੍ਹਣੀ ਆ। ਜਿਹੜੇ ਵੀਰਾਂ ਨੂੰ ਕਿਤੇ ਹੈ ਨਾ ਪੱਗ ਸਮਝਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਇਹ ਵੀਡੀਓ ਉਹਨਾਂ ਲਈ ਜ਼ਿਆਦਾ ਲਾਹੇਵੰਦ ਹੋਊ, ਕਿਉਂਕਿ ਆਪਦੇ ਹੱਥ ਨਾਲ ਜਿਨ੍ਹਾਂ ਵੀਰਾਂ ਨੂੰ ਨਹੀਂ ਸਮਝ ਲੱਗ ਰਿਹਾ ਜਾਂ ਕਿਵੇਂ ਵੀ ਆ, ਦੂਸਰੇ ਦੇ ਜੋ ਪੱਗ ਬੰਨ੍ਹਣ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਮਦਦ ਮਿਲ ਜੂਗੀ। ਇਹਦੇ ਨਾਲ ਉਹਨਾਂ ਦਾ ਆਪਦਾ ਜੋ ਸੁਧਾਰ ਉਹ ਵੀ ਹੋ ਜੂਗਾ। ਅਤੇ ਪੰਜਵਾਂ ਜੋ ਆਪਾਂ ਲੜ ਲਗਾਉਣਾ ਜੀ, ਲੜਾਂ ਵਾਲੇ ਪਾਸਿਓਂ ਪੰਜਵਾਂ ਅਤੇ ਪੇਚਾਂ 'ਚੋਂ ਛੇਵਾਂ ਕਹਿੰਦੇ ਆ। ਉੱਪਰਲੀਆਂ ਟਰਨਾਂ ਸਾਰੀਆਂ ਬਰਾਬਰ ਰੱਖ ਕੇ ਫਰੰਟ ਤੋਂ ਉਸੇ ਤਰੀਕੇ ਦੇ ਨਾਲ ਫੋਲਡ ਕਰਕੇ ਉਹਨੂੰ ਰੱਖ ਲੈਣਾ ਹੈ।
6 ਲੜਾਂ ਵਾਲੀ ਪੱਗ ਹੈ ਜੀ। ਕੱਪੜਾ ਇਹਦੇ ਵਿੱਚ ਆਪਾਂ ਫੁੱਲ ਵੈਲ ਵਰਤਿਆ ਗਿਆ। ਪੱਗ ਦੀ ਪੂਣੀ ਆ ਉਹ ਬਿਲਕੁਲ ਸਿੰਪਲ ਤਰੀਕੇ ਨਾਲ ਹਰੇਕ ਵੀਡੀਓ ਦੇ ਵਿੱਚ ਕੀਤੀ ਜਾਂਦੀ ਹੈ, ਉਹਦੀ ਵੀਡੀਓ ਵੀ ਆਪਾਂ ਚੈਨਲ 'ਤੇ ਅਪਲੋਡ ਕੀਤੀ ਗਈ ਆ। ਲਾਸਟ ਲੜ ਲਗਾਉਣ ਤੋਂ ਪਹਿਲਾਂ ਪੱਗ ਦੀ ਜੋ ਸ਼ੇਪ ਆ ਉਹਦੀ ਆਪਾਂ ਸੈਟਿੰਗ ਕਰ ਲੈਣੀ ਹੈ। ਉੱਪਰਲੀਆਂ ਜੋ ਟਰਨਾਂ ਨੇ ਉਹਨਾਂ ਨੂੰ ਉੱਪਰੋਂ ਹਲਕਾ ਹਲਕਾ ਫੋਲਡ ਕਰਕੇ ਹੱਥ ਨਾਲ ਦੱਬ ਦੇਣਾ ਹੈ। ਇਹਦੇ ਨਾਲ ਪੱਗ ਦੀ ਜੋ ਗੋਲਾਈ ਆ ਉੱਪਰਲੇ ਪਾਸਿਓਂ ਪੂਰੀ ਚੰਗੀ ਤਰ੍ਹਾਂ ਗੋਲ ਹੋ ਜਾਂਦੀ ਹੈ। ਸਾਰੀਆਂ ਟਰਨਾਂ ਹੱਥ ਨਾਲ ਸੈੱਟ ਕਰਕੇ ਸਿਲਾਈ ਨਾਲ ਵੀ ਕਰ ਸਕਦੇ ਹੋ। ਸੈੱਟ ਕਰਕੇ ਪਹਿਲਾਂ ਆਪਾਂ ਉਹ ਰੱਖ ਲੈਣੀਆਂ ਨੇ ਜੀ। ਉਸ ਤੋਂ ਬਾਅਦ ਜਦੋਂ ਆਪਣੀ ਸ਼ੇਪ ਸਹੀ ਆਪਾਂ ਕਰ ਲਈ ਆ, ਉਹਦੇ ਤੋਂ ਬਾਅਦ ਆਪਾਂ ਜੋ ਬਾਜ ਫੇਰਨਾ ਜੀ ਪੇਚਾਂ ਦੇ ਵਿੱਚ, ਉੱਪਰ ਤੋਂ ਸਟਾਰਟ ਕਰ ਲਓ ਚਾਹੇ ਥੱਲੇ ਤੋਂ ਸਟਾਰਟ ਕਰ ਲਓ। ਪਹਿਲੇ ਲੜ ਦੇ ਵਿੱਚ ਬਾਜ ਫੇਰ ਕੇ ਉਸ ਤੋਂ ਬਾਅਦ ਆਪਾਂ ਦੂਸਰੇ ਪੇਚ ਦੇ ਵਿੱਚ ਬਾਜ ਫੇਰਨਾ, ਫਿਰ ਤੀਸਰੇ 'ਚ, ਚੌਥੇ, ਪੰਜਵੇਂ। ਉਹਦੇ ਵਿੱਚੋਂ ਵਲ ਕੱਢ ਕੇ ਪੂਰੀ ਸਫਾਈ ਦੇ ਨਾਲ ਉਹਨੂੰ ਸੈੱਟ ਕਰ ਲੈਣਾ ਹੈ। ਫਿਰ ਜਿੱਥੇ ਆਪਾਂ ਪੱਗ ਪਿੰਨ ਲਗਾਇਆ ਹੋਇਆ ਹੈ ਬਿਲਕੁਲ ਉਹਦੇ ਨੀਚੇ ਲਿਜਾ ਕੇ ਲੜ ਨੂੰ।
ਵੀਡੀਓ ਇਹ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸ ਦਿਓ, ਅਤੇ ਅੱਗਿਓਂ ਜਿਹੜੇ ਹੋਰ ਸਟਾਈਲ ਨੇ, ਜਿੱਦਾਂ patiala shahi ਹੋ ਗਈ ਜਾਂ 1 ਤੋਂ 2 ਲੜ ਬਣਾਉਣੇ ਆਪਾਂ, 3 ਜਾਂ 4, ਦੂਸਰੇ ਦੇ ਉਹਦੀ ਬੰਨਣੇ ਦੀ ਵੀਡੀਓ ਆ ਉਹ ਕਿੱਦਾਂ ਉਹ ਕਰਨੀ ਆ, ਕੋਸ਼ਿਸ਼ ਕਰਾਂਗੇ ਉਹ ਵੀ ਆਪਾਂ ਜਲਦ ਤੋਂ ਜਲਦ ਅਪਲੋਡ ਕਰ ਦਈਏ। ਅਤੇ ਜੇ ਹੋਰ ਜੋ ਵੀਡੀਓ ਰਹਿੰਦੀਆਂ ਨੇ ਜੀ, ਉਹ ਵੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਆਪਾਂ ਅਪਲੋਡ ਨੇ ਉਹ ਚੈਨਲ 'ਤੇ ਆਪਾਂ ਕਰ ਦਈਏ।
ਵਾਹਿਗੁਰੂ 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 ਜੀ।
ਢੱਕਣਾ ਹੈ ਉਹਦੇ ਤੋਂ ਪਹਿਲਾਂ ਜੋ ਆਪਾਂ ਉੱਪਰਲੇ ਜੋ ਲੜ ਲੱਗੇ ਨੇ, ਟਰਨ ਆਪਾਂ ਉੱਪਰਲੀਆਂ ਬੋਲਦੇ ਹਾਂ, ਉਹਨਾਂ ਦੀ ਉਹ ਜੋ ਸਫਾਈ ਆ ਉਹ ਆਪਾਂ ਬਾਜ ਦੇ ਨਾਲ ਉਹ ਕਰ ਲੈਣੀ ਹੈ ਜੀ। ਜਿਸ ਤਰ੍ਹਾਂ ਦੇਖ ਰਹੇ ਹੋ, ਇਸ ਤਰੀਕੇ ਦੇ ਨਾਲ ਜੋ ਬਾਜ ਫੇਰ ਕੇ ਉਹਨਾਂ ਦੀ ਆਪਾਂ ਸਫਾਈ ਕਰ ਲੈਣੀ ਆ। ਸਿਰ ਢੱਕਣ ਤੋਂ ਬਾਅਦ ਦੇ ਵਿੱਚ ਵੀ ਕਰ ਸਕਦੇ ਹੋ, ਪਹਿਲਾਂ ਕਰ ਲਓ, ਡਿਪੈਂਡ ਤੁਹਾਡੇ 'ਤੇ ਕਰਦਾ ਤੁਹਾਨੂੰ ਕਿਵੇਂ ਸਹੀ ਲੱਗਦਾ। ਹਰੇਕ ਦਾ ਵੱਖੋ ਵੱਖ ਢੰਗ ਹੁੰਦਾ ਜੀ। ਵੀਡੀਓ ਤੋਂ ਸਿਰਫ ਤੁਹਾਨੂੰ ਤਰੀਕਾ ਪਤਾ ਲੱਗ ਜਾਊਗਾ, ਪਰ ਉਹ ਕਿੱਦਾਂ ਉਹ ਤਰੀਕਾ ਤੁਸੀਂ ਆਪਦੇ ਉਹਦੇ 'ਚ ਲਾਉਣਾ, ਉਹ ਬੰਨ੍ਹ ਕੇ ਪਤਾ ਲੱਗਣਾ। ਦੋਨਾਂ ਪਾਸਿਆਂ ਤੋਂ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਜੋ ਸਿਰ ਆ ਉਹ ਆਪਾਂ ਕਵਰ ਕਰਨਾ। ਇੱਕ ਸਾਈਡ ਤੋਂ ਸਿਰ ਢੱਕ ਕੇ ਜਦੋਂ ਇੱਕ ਪਾਸਾ ਪੂਰਾ ਕਵਰ ਹੋ ਜਾਂਦਾ ਹੈ, ਉਸ ਤੋਂ ਬਾਅਦ ਦੂਸਰੇ ਪਾਸੇ ਦੇ ਵਿੱਚ ਜੋ ਸਿਰ ਹੈ ਉਹ ਕਵਰ ਕਰਨਾ। ਦੂਸਰੇ ਪਾਸੇ ਦੇ ਵਿੱਚ ਬਿਲਕੁਲ ਉਸੇ ਤਰੀਕੇ ਦੇ ਨਾਲ ਸਿਲਾਈ ਦੀ ਮਦਦ ਨਾਲ ਆਪਾਂ ਜੋ ਸਿਰ ਉਹ ਕਵਰ ਕਰਕੇ ਜੋ ਆਪਾਂ ਮੂੰਹ ਦੇ ਵਿੱਚ ਲੜ ਫੜਿਆ ਸੀ ਉਸ ਨੂੰ ਚੰਗੀ ਤਰ੍ਹਾਂ ਖਿੱਚ ਦੇਣਾ ਹੈ, ਜਾਂ ਜੋ ਆਪਾਂ ਜੋ ਸਿਰ ਢੱਕਿਆ ਉਹ ਕੱਪੜਾ ਪੂਰਾ ਟਾਈਟ ਹੋ ਕੇ ਸਿਰ ਦੇ ਉੱਪਰ ਆਪਣੇ ਪੂਰਾ ਵਿਛ ਜਾਵੇ। ਅਤੇ ਜੋ ਮੂੰਹ ਦੇ ਵਿੱਚ ਆਪਾਂ ਲੜ ਫੜਿਆ ਸੀ ਉਹ ਕਿਸ ਤਰ੍ਹਾਂ ਲਗਾਉਣਾ ਉਹ ਆਪ ਦੇਖ ਸਕਦੇ ਹੋ ਜੀ। ਦੋਨਾਂ ਪਾਸਿਆਂ ਤੋਂ ਅੰਦਰ ਨੂੰ ਫੋਲਡ ਕਰਕੇ ਉਹਨੂੰ ਜੋ ਹੈ ਉਹ ਆਪਾਂ ਉਹ ਲਗਾ ਦੇਣਾ ਹੈ। ਪਿੱਛਿਓਂ ਲੜ ਨੂੰ ਵਿੱਚ ਸੈਂਟਰ ਦੇ ਦੱਬ ਦੇਣਾ ਹੈ, ਬਾਕੀ ਜੋ ਰਹਿ ਗਿਆ ਉਹਨੂੰ ਸਾਈਡ 'ਤੇ ਕਵਰ ਕਰ ਦੇਣਾ ਹੈ। ਅਤੇ ਜੋ ਸਾਹਮਣੇ ਹੈ ਉਹ ਆਪ ਜੀ ਵੀਡੀਓ ਦੇਖੀ ਆ pagg ਦੀ ਨੇ ਜੀ, ਉਹਨਾਂ ਨੂੰ ਬੇਨਤੀ ਹੈ ਜੀ ਵੀਡੀਓ ਨੂੰ WhatsApp, Facebook, Instagram ਜਿੰਨੇ ਵੀ ਆਪਣੇ ਅਕਾਊਂਟ 'ਤੇ ਅਕਾਊਂਟ ਹੈਗੇ ਉਹਨਾਂ ਦੇ ਉਹਦੇ 'ਤੇ ਲਿੰਕ ਆ ਜੋ ਵੀਡੀਓ ਦਾ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਜਲਦ ਤੋਂ ਜਲਦ ਨਵੀਂ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।